ਘਰੋਂ ਬੰਦਾ ਨਾ ਸੱਚਾ ਨਹੀਂ ਬਾਹਰ ਨਿਕਲਦਾ, ਜਿਹੜਾ ਝੂਠਾ ਬੰਦਾ ਹੋਏ ਉਹੀ ਬਾਹਰ ਨਿਕਲਦਾ ਵਾ, ਜਿੱਦਾਂ ਕਿ ਤੂੰ ਤੁਸੀਂ ਨੀ ਮੈਨੂੰ ਘਰੋਂ ਬਾਹਰ ਕੱਢ ਸਕਦੀਆਂ।
ਖਬਰ ਖਬਰਦਾਰ ਇਦਾਂ ਦੀ ਗੱਲ ਕੀਤੀ ਤੇ, ਇਹ ਮੇਰਾ ਘਰ ਵਾ, ਠੀਕ ਆ ਨਾ?
ਤੇਰਾ ਘਰ ਹੀ ਪਹਿਲਾਂ, ਹੁਣ ਮੇਰਾ ਘਰ ਵਾ, ਠੀਕ ਹੈ?
ਜਿੱਦਾਂ ਮੈਂ ਮੰਮੀ ਨੂੰ ਕਹੂੰਗੀ ਨਾ, ਮੰਮੀ ਨੇ ਉਦਾਂ ਹੀ ਕਰਨਾ ਵਾ।
ਮਾਸੀ ਜੀ, ਤੁਸੀਂ ਪਰਵਾਹ ਨਾ ਕਰੋ, ਕੋਈ ਨਹੀਂ, ਜੇ ਹੋਰ ਵੀ ਕੋਈ ਗੱਲ ਹੋਏਗੀ ਨਾ ਇੱਥੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਆਹੋ, ਕੀ ਪਤਾ ਹੋਰ ਕੀ ਕੀ ਲੈ ਕੇ ਆਈ ਉੱਥੋਂ। ਇਹ ਕਿਹੜੀ ਮਾਵਾਂ ਧੀਆਂ ਮੈਨੂੰ ਕੁਛ ਦੱਸਦੀਆਂ ਵਾ, ਚੁੱਪ ਕਰਕੇ ਅੰਦਰ ਵੜ ਕੇ ਤੇ ਕਰਦੀਆਂ ਰਹਿੰਦੀਆਂ ਗੱਲਾਂ। ਇਹ ਚੋਰਨੀਆਂ ਚੋਰਨੀਆਂ, ਜਿੰਨੇ ਮਰਜ਼ੀ ਮੇਰੇ ਤੋਂ ਪਰਦੇ ਪਾਉਂਦੀਆਂ ਰਹਿਣ, ਮੈਨੂੰ ਸਾਰਾ ਪਤਾ ਇਹਨਾਂ ਦਾ।
ਭਾਬੀ, ਕਿਹਨਾਂ ਗੱਲ ਕਰਨ ਡੇ ਸੀ? ਮੈਨੂੰ ਨਾ ਤੁਹਾਡਾ ਸਾਰਾ ਪਤਾ ਲੱਗ ਗਿਆ ਸੀ ਕਿ ਵੀਡੀਓ ਤੁਸੀਂ ਬਣਾਈ ਆ।
ਦੀਦੀ, ਇਹ ਤੁਹਾਡੀ ਕਿੱਦਾਂ ਦੀ ਹਰਕਤ ਹੋਈ ਹੈ? ਫੜਾਓ ਇੱਧਰ ਮੇਰਾ ਫੋਨ। ਇਹ ਕਿੱਦਾਂ ਦਾ ਕੰਮ ਹੋਇਆ ਤੁਹਾਡਾ ਫੋਨ ਹੱਥੋਂ ਖੋਹਣ ਦਾ?
ਵੀ ਪਤਾ ਤਾਂ ਮੈਨੂੰ ਉਦੋਂ ਦਾ ਹੀ ਲੱਗ ਗਿਆ ਸੀ ਵੀਡੀਓ ਤੁਸੀਂ ਬਣਾਈ ਆ। ਕੋਈ ਗੱਲ ਨਹੀਂ, ਤੁਹਾਡੇ ਮੂੰਹੋਂ ਸੁਣਨਾ ਸੀ ਮੈਂ, ਉਹ ਸੁਣ ਲਿਆ ਵਾ। ਹੁਣ ਮੰਮੀ ਨੂੰ ਜਾ ਕੇ ਦੱਸੂਗੀ ਮੈਂ, ਤੁਹਾਨੂੰ ਗੁੱਤੋਂ ਫੜ ਕੇ ਬਾਹਰ ਕੱਢਣਗੇ ਹੁਣ।
ਤੁਹਾਡੀ ਨਾ ਸੱਚਾਈ ਪਤਾ ਲੱਗ ਗਈ ਹੈ ਮੈਨੂੰ, ਤਾਂ ਇਦਾਂ ਕਰਨ ਡੀਆਂ ਨਾ ਤੁਸੀਂ। ਘਰੋਂ ਕੱਢ ਕੇ ਦਿਖਾਇਆ ਮੈਨੂੰ। ਘਰੋਂ ਬੰਦਾ ਨਾ ਸੱਚਾ ਨਹੀਂ ਬਾਹਰ ਨਿਕਲਦਾ, ਜਿਹੜਾ ਝੂਠਾ ਬੰਦਾ ਹੋਏ ਉਹੀ ਬਾਹਰ ਨਿਕਲਦਾ ਵਾ, ਜਿੱਦਾਂ ਕਿ ਤੂੰ ਤੁਸੀਂ ਨੀ ਮੈਨੂੰ ਘਰੋਂ ਬਾਹਰ ਕੱਢ ਸਕਦੀਆਂ।
ਖਬਰ ਖਬਰਦਾਰ ਇਦਾਂ ਦੀ ਗੱਲ ਕੀਤੀ ਤੇ, ਇਹ ਮੇਰਾ ਘਰ ਵਾ, ਠੀਕ ਆ ਨਾ?
ਤੇਰਾ ਘਰ ਹੀ ਪਹਿਲਾਂ, ਹੁਣ ਮੇਰਾ ਘਰ ਵਾ, ਠੀਕ ਹੈ?
ਜਿੱਦਾਂ ਮੈਂ ਮੰਮੀ ਨੂੰ ਕਹੂੰਗੀ ਨਾ, ਮੰਮੀ ਨੇ ਉਦਾਂ ਹੀ ਕਰਨਾ ਵਾ।
ਮੰਮੀ ਕਰੇਗੀ ਇਦਾਂ। ਵੀਰ ਤੇਰੇ ਨੂੰ ਦੱਸ ਨੀ ਤੇਰੀਆਂ ਕਰਤੂਤਾਂ ਕੀ ਇਹ ਮਾਵਾਂ ਧੀਆਂ ਕੀ ਕਰਦੀਆਂ ਫਿਰਦੀਆਂ ਵਾ। ਵੇਖੀ ਕਿੱਦਾਂ ਤੁਹਾਨੂੰ ਦੋਵਾਂ ਨੂੰ ਘਰੋਂ ਬਾਹਰ ਕੱਢਦਾ ਵਾ।
ਕੱਢ ਕੇ ਵਿਖਾਵੇਂ ਹਾਂ ਕਿੱਦਾਂ ਕੱਢਦਾ ਭਲਾ। ਵੱਡੀ ਆਈ ਆ ਤੂੰ।
ਜਿਹੜੀਆਂ ਤੁਸੀਂ ਭੂਏ ਚੜੀਆਂ ਨਾ ਦੋਵੇਂ ਜਾਣੀਆਂ, ਮੈਨੂੰ ਸਾਰੀਆਂ ਤੁਹਾਡੀਆਂ ਹਰਕਤਾਂ ਦਾ ਪਹਿਲਾਂ ਹੀ ਪਤਾ ਸੀ। ਮੈਂ
ਪਹਿਲਾਂ ਤਾਂ ਮੇਰਾ ਜੀ ਕਰਨ ਡਿਆ ਤੈਨੂੰ ਕੱਢਾਂ ਬਾਹਰ।
ਮੈਂ ਸਿਰਫ ਚੁੱਪ ਹੀ ਕਿ ਚੱਲ ਕੀ ਖਲਾਰਾ ਪਾਉਣਾ ਕੀ ਪਾਉਣਾ, ਪਰ ਤੂੰ ਕੰਮ ਹੀ ਨਹੀਂ ਚੰਗੇ ਕਰਕੇ ਆਈ ਉੱਥੇ ਤੇ।
ਝੂਠੀ ਤੇ ਤੂੰ ਆ ਜਿਹੜੀ ਵੀਡੀਓ ਬਣਾਈ ਸੀ ਚੋਰੀ ਚੋਰੀ।
ਨਹੀਂ, ਮੈਂ ਸੱਚੀ ਆ ਤੇ ਮੈਂ ਸੱਚੀ ਰਹਿਣਾ ਵਾ। ਪਰੇ ਹੋ, ਮੇਰੇ ਘਰ ਆਣ ਕੇ ਤੇ ਮੈਨੂੰ ਦਬਕੇ ਕਿੱਦਾਂ ਮਾਰਦੀ ਆ।
ਸਾਰੀ ਪਵਾੜੇ ਦੀ ਜੜ ਤੇ ਇਹ ਵਾ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਵੀਡੀਓ ਇਹਨੇ ਬਣਾਈ ਆ। ਮੈਂ ਤਾਂ ਬੜੀ ਭੋਲੀ ਸਮਝਦੀ ਸੀ। ਇੱਕ ਗੱਲ ਇਹ ਵੀ ਆ, ਜੇ ਇਹਨੇ ਵੀਰ ਨੂੰ ਦੱਸਤਾ ਤੇ ਵੀਰ ਨੇ ਮੈਨੂੰ ਘਰੋਂ ਬਾਹਰ ਕੱਢਤਾ, ਫਿਰ ਕੀ ਕਰੂੰਗੀ? ਉਧਰੋਂ ਵੀ ਧਮਕੀਆਂ ਮਿਲਣ ਡੀਆਂ ਵਾ ਕਿ ਅਸੀਂ ਘਰ ਨਹੀਂ ਵਾੜਨੀ। ਪਹਿਲਾਂ ਤੇ ਨਾ ਇਹਦਾ ਹੱਲ ਕੱਢਦੀ ਆ ਕੋਈ, ਮੰਮੀ ਨਾਲ ਸਲਾਹ ਕਰਦੀ ਆ ਜਾ ਕੇ, ਮੰਮੀ ਕੀ ਕਹਿੰਦੇ ਆ।
ਨਹਾ ਲਿਆ ਵਾ ਹੁਣ, ਚੱਲ ਹੁਣ ਕੋਈ ਕੰਮ ਕਰ ਲੈਂਦੀ।
ਮੰਮੀ, ਮੇਰੀ ਗੱਲ ਸੁਣੋ।
ਹੂੰ।
ਕੀ ਗੱਲ?
ਜਿਹੜੀ ਗੱਲ ਦਾ ਮੈਨੂੰ ਸ਼ੱਕ ਸੀ ਨਾ, ਉਹੀ ਗੱਲ ਹੋਈ ਆ।
ਹਾਂ, ਪਤਾ ਲੱਗ ਗਿਆ ਉਹ ਹੀ?
ਵੀਡੀਓ ਨਾ ਇਹਨੇ ਬਣਾਈ ਸੀ।
ਹਾਂ, ਅੱਛਾ, ਇਹਨੇ ਬਣਾਈ ਸਿੰਮੀ ਨੇ। ਕਿੱਥੋਂ ਪਤਾ ਲੱਗਾ ਤੈਨੂੰ? ਹੈਂ, ਹੁਣੇ ਤੂੰ ਗਈ ਆ ਇੱਥੋਂ, ਮੈਂ ਤੈਨੂੰ ਆਖਿਆ ਸੌਂ ਜਾ ਜਾ ਕੇ, ਤੇ ਤੂੰ ਉਸੇ ਵੇਲੇ ਆ ਗਈ ਆ। ਤੈਨੂੰ ਕਿੱਥੋਂ ਪਤਾ ਲੱਗ ਗਿਆ ਵਾ ਮਿੰਟਾਂ 'ਚ? ਹਜੇ ਮੈਂ ਨਹਾ ਕੇ ਨਿਕਲੀ ਆ ਤੇ ਤੂੰ ਉਸੇ ਵੇਲੇ ਆ ਗਈ ਆ ਮੁਰਦੇ ਪੈਰੀ।
ਮੰਮੀ, ਪਤਾ ਕਿੱਥੋਂ ਲੱਗਣਾ ਸੀ? ਮੈਂ ਤੇ ਗਈ ਸੀ ਰਸੋਈ 'ਚ ਪਾਣੀ ਪੀਣ, ਤੇ ਇਹ ਉੱਚੀ ਉੱਚੀ ਗੱਲਾਂ ਕਰਨ ਡਈ ਫੋਨ ਤੇ, ਤੇ ਮੈਂ ਸਾਰੀਆਂ ਗੱਲਾਂ ਸੁਣ ਲਈਆਂ।
ਅੱਛਾ,
ਇਹ ਗੱਲ ਭਲਾ ਕਿਹਨਾਂ ਕਰਨ ਡਈ ਸੀ?
ਹਾਂ,
ਮਾਸੀ ਦਾ ਫੋਨ ਆਉਣ ਡਿਆ ਸੀ ਇਹਨੂੰ।
ਉਹ
ਜਿਹੜਾ ਤੁਸੀਂ ਕਹਿਣ ਡੇ ਸੀ ਨਾ ਕਿ ਉਦੋਂ ਵੀ ਮਾਸੀ ਦਾ ਫੋਨ ਆਇਆ ਸੀ, ਮੁੰਡੇ ਨੇ ਬਾਹਰ ਜਾਣਾ ਵਾ, ਮੁੰਡੇ ਨੇ ਬਾਹਰ ਨਹੀਂ ਜਾਣਾ, ਮਾਸੀ ਸੂਹਾਂ ਲੈਣ ਵਾਸਤੇ ਫੋਨ ਕੀਤਾ। ਅੱਜ ਤੇ ਮੈਂ ਰੰਗੇ ਹੱਥੀਂ ਫੜ ਲਿਆ, ਮਾਸੀ ਨੂੰ ਫੇਰ ਫੋਨ ਕਰਨ ਡਈ ਸੀ।
ਤੂੰ ਮੈਨੂੰ ਦੱਸਦੀ ਹੈ ਜਦੋਂ ਕਰਨ ਡਈ, ਮੈਂ ਤੇ ਮਾਸੀ ਦੇ ਗੁੱਤਰੇ ਵੱਲ ਦਿੰਦੀ ਚੰਗੀ ਤਰ੍ਹਾਂ।
ਮੈਂ ਤੁਹਾਨੂੰ ਮੰਮੀ ਕੀ ਦੱਸਣਾ ਸੀ, ਅੱਗੇ ਉਹ ਗੱਲਾਂ ਬੜੀਆਂ ਸੁਣਾਈਆਂ ਉਹਨੇ, ਤੁਸੀਂ ਦੋਵੇਂ ਜਾਣੀਆਂ ਨਾ ਚੋਰਨੀਆਂ ਵਾ, ਮੈਂ ਸੱਚ ਦਾ ਸਾਥ ਦੇਣ ਡਈ ਆ।
ਹੂੰ
ਕਾਹਦਾ ਸੱਚ ਦਾ ਸਾਥ ਦੇਣ ਡਈ ਆ?
ਇਹਨੂੰ ਇਹਨੂੰ ਇੰਨੀਆਂ ਗੱਲਾਂ ਸੁਣਾਈਆਂ ਇਹਨੇ। ਇਹਨੂੰ ਮੈਂ ਪੁੱਛਣੀ ਆ ਜਾ ਕੇ, ਇਹ ਸੱਚ ਜਿਹੜੀ ਕਰਦੀ ਫਿਰਦੀ ਹੈ ਨਾ, ਇਹਨੂੰ ਮੈਂ ਦੱਸਣੀ ਆ ਹੁਣ ਮਜ਼ਾ।
ਚਲੋ ਮੰਮੀ, ਉਹਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਨਾ, ਮੈਨੂੰ ਬੋਲਣ ਜੋਗੀ ਨਹੀਂ ਛੱਡਿਆ। ਨਾਲੇ ਉਹ ਕਹਿੰਦੀ ਸੀ ਤੁਹਾਨੂੰ ਮਾਵਾਂ ਧੀਆਂ ਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਵਾ।
ਕੋਈ ਨਹੀਂ, ਵੇਖ ਹੱਥ ਲਾ ਕੇ ਇਹਨੂੰ ਕਹਿ ਦੱਸੀ, ਮੈਂ ਜਾ ਕੇ ਪੁੱਛਣੀ ਇਹਨੂੰ ਚੰਗੀ ਤਰ੍ਹਾਂ।
ਤੇਰੇ ਵੀਰ ਨੂੰ ਵੀ ਦੱਸਣਾ, ਮੈਂ ਦੱਸ ਦੇ ਜਿਹਨੂੰ ਦੱਸਣਾ।
ਚੱਲ ਦੱਸ ਦੇ, ਸਾਨੂੰ ਨਹੀਂ ਡਰ ਕਿਸੇ ਦਾ ਵੀ।
ਗੁੱਤੋਂ ਫੜ ਕੇ ਇਹਨੂੰ ਬਾਹਰ ਕੱਢੋ।
ਚੱਲ ਮੈਂ ਇਹਨੂੰ ਪੁੱਛਣੀ ਆ ਜਰੀ ਕੁ, ਇਹਨੂੰ ਵੇਖ ਸਹੀ, ਇਹਦਾ ਮੈਂ ਸਿੱਧੇ ਰ- ਸਿੱਧੇ ਰਸਤੇ ਪਾਉਂਦੀ ਇਹਨੂੰ।
ਆ ਜਾਓ ਫੇਰ ਛੇਤੀ। ਆ ਜਾਓ ਮੰਮੀ ਛੇਤੀ। ਪਤਾ ਨਹੀਂ
ਸਿੰਮੀ, ਨਹੀਂ ਸਿੰਮੀ, ਇੱਧਰ ਆ ਹਾਂ, ਜਿਹੜੀ ਤੂੰ ਚਾਦਰ ਬਣੀ ਫਿਰਨੀ ਆ।
ਪਤਾ ਨਹੀਂ ਕਿੱਥੇ ਗਈ ਹੈ ਮੰਮੀ ਹੁਣ।
ਵੇਖ ਭਲਾ ਕਿੱਥੇ ਆ, ਇਹਨੂੰ ਮੈਂ ਪੁੱਛਾਂ ਜਰੀ ਕੁ। ਮੀ ਨਹੀਂ ਕਿੱਥੇ ਆਵਾਜ਼ ਨਹੀਂ ਦੇਣ ਡਈ? ਕਦੋਂ ਦੀ ਮੈਂ ਬੋਲਣ ਡਈ ਆ, ਹੈਂ ਤੂੰ ਆਵਾਜ਼ ਨਹੀਂ ਦੇਣ ਡਈ, ਕੀ ਕਰਨ ਡਈ ਆ?
ਮੰਮੀ, ਕੀ ਗੱਲ ਹੋ ਗਈ ਆ? ਇੰਨਾ ਰੋਲਾ ਪਾਇਆ ਤੁਸੀਂ, ਸਾਰਾ ਘਰ ਚੁੱਕਣੇ ਲਿਆ ਵਾ।
ਬੱਲੇ ਨੀ ਤੇਰੇ, ਐਡੀ ਚਲਾਕ ਬਣੀ ਫਿਰਨੀ ਤੂੰ, ਹੈਂ ਜਿੱਦਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ। ਜਿਹੜੀਆਂ ਤੂੰ ਚਲਾਕੀਆਂ ਖੇਡਣੀਆਂ ਨਾ, ਤੇਰੀਆਂ ਚਲਾਕੀਆਂ ਮੈਂ ਸਭ ਜਾਣਨੀ ਆ। ਜਿਹੜੇ ਤੇਰੇ ਦਿਲ 'ਚ ਹੁੰਦੀਆਂ ਨਾ, ਮੇਰੇ ਨਹੁੰਆਂ 'ਚ ਹੁੰਦੀਆਂ ਨੇ। ਜਿਹੜੀਆਂ ਤੂੰ ਖੇਡਦੀਆਂ ਨਾ ਸਾਡੇ ਨਾਲ ਚਲਾਕੀਆਂ, ਐਡੀ ਚਾਤਰ ਨਾ ਬਣਿਆ ਕਰ।
ਮੰਮੀ, ਜੇ ਤੁਹਾਨੂੰ ਸੱਚ ਪਤਾ ਲੱਗ ਹੀ ਗਿਆ ਵਾ ਨਾ, ਆਹੋ ਬਣਾਈ ਸੀ ਮੈਂ ਵੀਡੀਓ, ਕਰ ਲਓ ਜੋ ਕਰਨਾ ਤੁਸੀਂ।
ਮੰਮੀ, ਵੇਖ ਲਓ ਇਹਦੀ ਜ਼ਬਾਨ ਕਿੱਦਾਂ ਚਲਾਉਣ ਡਈ ਐ।
ਦੱਸਤਾ ਸਾਰਾ ਕੁਝ ਮੰਮੀ ਨੂੰ।
ਇਹਨੂੰ ਗੁੱਤੋਂ ਫੜ ਕੇ ਨਾ ਬਾਹਰ ਕੱਢੋ ਇਹਨੂੰ।
ਪੈ ਗਈ ਠੰਡ ਤੈਨੂੰ?
ਮੈਂ ਕਿੱਦਾਂ ਪਈ?
ਆਹੋ, ਪੈ ਗਈ ਮੈਨੂੰ ਠੰਡ। ਇਹ ਘਰ ਮੇਰਾ ਵੀ ਆ, ਠੀਕ ਆ ਨਾ? ਜਿੰਨਾ ਹੱਕ ਤੇਰਾ ਨਾ, ਓਨਾ ਹੀ ਮੇਰਾ ਵਾ।
ਨਹੀਂ, ਘਰ ਤੇਰਾ ਹੀ ਪਹਿਲਾਂ ਜਦੋਂ ਕੁਵਾਰੀ ਸੀ, ਹੁਣ ਇਹ ਘਰ ਆ ਮੇਰਾ ਵਾ। ਪਹਿਲਾਂ ਤੂੰ ਆਪਣੇ ਘਰ ਲੜਾਈ ਪਾਈ, ਹੁਣ ਇੱਥੇ ਆਣ ਕੇ ਤੇ ਇੱਥੇ ਲੜਾਈ ਪਾਈ ਆ।
ਪਹਿਲਾਂ ਮੇਰੀ ਧੀ ਦਾ ਘਰ ਹੀ, ਇੱਥੇ ਹੀ ਜੰਮੀ ਤੇ ਇੱਥੇ ਪਲੀ, ਹੁਣ ਤੂੰ ਆਣ ਕੇ ਤੇ ਮਾਲਕ ਬਣ ਗਈ ਆ, ਤੂੰ ਗੱਲਾਂ ਬਣਾਉਣੀ ਆ ਤੂੰ।
ਫਿਰ ਤੁਸੀਂ ਮੰਮੀ ਵਿਆਹੁਣੀ ਕਰ ਲਈ ਸੀ, ਘਰੇ ਰੱਖ ਲੈਂਦੇ ਨਾ, ਮੁੰਡਾ ਵਿਆਹੁੰਦੇ ਨਾ ਕੁੜੀ ਵਿਆਹੁੰਦੇ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਐ ਇਹਦੀ।
ਮੰਮੀ, ਤੁਸੀਂ ਕਹਿੰਦੇ ਨਾ ਬੜੀ ਭੋਲੀ ਐ, ਵੇਖ ਲਓ।
ਕਿੱਦਾਂ ਜ਼ਬਾਨ ਇਹ ਭੋਲੀ ਐ, ਇਹ ਤੇ ਬੰਬ ਦੀ ਗੋਲੀ ਐ। ਏਡੀ ਘਰ ਦੀ ਮਾਲਕ ਬਣੀ ਫਿਰਦੀ ਆ। ਮਾਲਕਣੀ ਦੋਵੇਂ ਜਣੀਆਂ ਅਸੀਂ ਮਾਵਾਂ ਧੀਆਂ ਵਾਂ, ਚਾਹੇ ਮੁੰਡਾ ਵਾ ਮੇਰਾ, ਇਹ ਘਰ ਦੀ ਮਾਲਕਣੀ ਆ। ਜੇ ਤੇ ਕੁੜੀ ਆਈ ਆ ਨਾ, ਤੇਰੀ ਵਜ੍ਹਾ ਨਾਲ ਹੀ ਆਈ ਆ, ਤੇਰਾ ਹੀ ਕੰਮ ਹੋਇਆ ਸਾਰਾ। ਤੂੰ ਮਾਸੀ ਨਾਲ ਨਾ ਗੱਲ ਕਰਦੀ, ਮਾਸੀ ਨੇ ਚੁਗਲੀਆਂ ਲਾਈਆਂ ਉਧਰ ਉਧਰ ਤੇ ਫੇਰ ਕੁੜੀ ਆਈ।
ਮੰਮੀ ਆਪਣੀਆਂ ਹਰਕਤਾਂ ਕਰਕੇ ਆਈ। ਮੰਮੀ, ਇਹ ਸਾਰਾ ਕਸੂਰ ਤੁਹਾਡਾ ਵਾ, ਤੁਸੀਂ ਕੁੜੀ ਘਰ ਲਿਆਂਦੀ ਆ, ਤੁਸੀਂ ਚੱਜ ਦੀਆਂ ਉਹਨੂੰ ਸਲਾਹਾਂ ਦਿੰਦੇ ਤੇ ਨਾ ਇਹ ਕੰਮ ਕਰਦੀ।
ਆਪਣੀ ਨਾ ਜ਼ਬਾਨ ਬੰਦ ਕਰ ਲਾ। ਮੇਰਾ ਜੀ ਕਰਦਾ ਵੀ ਕੁੜੀ ਘਰ ਆਵੇ, ਤੇਰੀ ਬੇਰੀਆਂ 'ਚ ਵੱਟੇ ਬਏ ਨੇ, ਬੇੜਾ ਗਰਕ ਹੋਇਆ ਵਾ। ਫੜ ਸੰਦੀਪ ਜੜੀ ਕਿਹਨੂੰ ਰੋਹ ਕਰੀਏ ਨੂੰ ਕੱਢੀਏ ਬਾਹਰ।
ਇਹਨੂੰ ਮਾਰ ਕੇ ਧੱਕੇ ਬਾਹਰ ਕੱਢੋ ਇਹਨੂੰ।
ਹਾਂ, ਫੜੇ ਕਿੱਥੇ ਹੋਈਏ?
ਪਰੇ ਹੋਵੋ ਦੋਵੇਂ ਜਾਣੀਆਂ,
ਚੱਲ ਹਾਂ, ਤੂੰ ਇਹਦੀ ਭੂਵੇ ਚੜੀ ਆ ਤੂੰ।
ਇਹ ਚ ਜ਼ੋਰ ਜ਼ਿਆਦਾ ਵਾ ਮੰਮੀ, ਕੱਢੋ ਬਾਹਰ ਇਹਨੂੰ। ਤੁਹਾਡੀ ਕੁੜੀ ਨਾਲ ਕੀਤਾ ਨਾ ਉਦਾਂ ਹੀ ਇੰਨਾ ਕਰੋ, ਮਾਰੋ ਇਹਨੂੰ ਧੱਕੇ ਬਾਹਰ।
ਚੱਲ ਇਹਨੂੰ ਮਾਰ ਤੱਕ।
ਪਰੇ ਹੋ। ਮੇਰਾ ਘਰ ਆਣ ਕੇ ਤੇ ਮੈਨੂੰ ਡਈਆਂ ਧੱਕੇ ਮਾਰਨ। ਹੁਣ ਮੈਂ ਤੁਹਾਨੂੰ ਦੋਵਾਂ ਮਾਵਾਂ ਧੀਆਂ ਨੂੰ ਘਰੋਂ ਬਾਹਰ ਕੱਢਾਂਗੀ, ਵੇਖਿਓ ਸਹੀ।
ਕਿਆ ਕਿੱਦਾਂ ਕਰਦੀ, ਕਿਆ ਕਿੱਡੀ ਔਖੀ ਹੁੰਦੀ ਹੈ ਵੇਖੇ।
ਮੰਮੀ, ਤੁਸੀਂ ਭੂਏ ਚੜਾਈ ਨਾ, ਕੋਈ ਗੱਲ ਨਹੀਂ,
ਕੋਈ ਨੀ, ਲਾਉਣ ਦੀ ਵੀ ਜਾਂਚ ਵਾ, ਲਾ ਲਾਂਗੇ ਇਹਨੂੰ ਭੂਏ ਜਿਹੜੀ ਚੜੀ, ਜਿਹੜੀ ਮੱਛਰੀ ਹੈ ਨਾ ਇੰਨੀ, ਇਹਨੂੰ ਲਾ ਲਾਂਗੇ, ਜਾਂਚ ਆ ਮੈਨੂੰ।
ਇਹਨੂੰ ਤਾਂ ਬਾਹਰ ਮੈਂ ਕੱਢੂੰਗੀ ਹੁਣ ਚੰਗੀ ਤਰ੍ਹਾਂ ਨਾਲ ਹੀ। ਮੰਮੀ, ਇਹਨੇ ਇਦਾਂ ਨਹੀਂ ਨਿਕਲਣਾ ਬਾਹਰ, ਪਹਿਲਾਂ ਨਾ ਵੀਰ ਨੂੰ ਆਪਣੇ ਵੱਲ ਕਰਨਾ ਪੈਣਾ ਵਾ।
ਆਹ ਇਦਾਂ ਹੀ ਕਰਨਾ ਪੈਣਾ, ਨਹੀਂ ਤੇ ਇਹਨੇ ਚੜਨਾ ਭੂਵੇ।
ਇਹ ਤੇ ਸਿਰ ਤੇ ਚੜ ਗਈ ਆ।
ਹਾਂ, ਸਿਰ ਤੇ ਚੜ ਗਈ ਵਾਕਈ।
ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਸਿੱਧੀ ਚੰਗੀ ਤਰ੍ਹਾਂ ਨਾ ਕਰੂੰਗੀ। ਆ ਜਾਓ ਤੁਸੀਂ ਅੰਦਰ।
ਚੱਲ ਚੱਲ ਅੰਦਰ ਵੇਖੀਏ ਕੀ ਕਰਦੀ।
ਕੁਛ ਨਾ ਪੁੱਛ, ਚੱਲ ਤੇ ਮੈਂ ਗਈ ਭੋਗ ਤੇ, ਪਰ ਨਾ ਬੀਬੀਆਂ ਤੇ ਨਾ ਪਿਛਲੀਆਂ ਗੱਲਾਂ ਫੋਲ ਕੇ ਬਹਿ ਜਾਂਦੀਆਂ ਵਾਂ। ਇੱਕ ਤੇ ਨਿਆਣੇ ਵੱਲੋਂ ਨਹੀਂ, ਅਜੇ ਤੇਰੀ ਨੂੰਹ ਦੇ ਹੋਇਆ ਨਹੀਂ ਕੱਖ ਵੀ, ਤੂੰ ਦਵਾਈ ਖਵਾ ਲੈਣੀ ਸੀ, ਤੂੰ ਇਦਾਂ ਕਰ ਲੈਣਾ ਸੀ। ਤੇ ਕੀ ਕਰੇ ਉੱਥੇ ਦੱਸ ਬੰਦਾ, ਕੀ ਦੱਸੇ ਉਹਨਾਂ ਨੂੰ ਵੀ ਦਵਾਈ ਬਥੇਰੀ ਖਵਾ ਲਈ ਆ। ਨਾਲੇ ਮੇਰੀ ਸੁਣ ਗੱਲ ਲਵਲੀ, ਬੁੜੀਆਂ ਨੇ ਨਾ ਉਹ ਵੀ ਗੱਲਾਂ ਛੇੜ ਕੇ ਬੈਠੀਆਂ ਸੀ ਵੀ ਤੂੰ ਤੇ ਦੋ ਦਿਨ ਜੇਲ੍ਹ 'ਚ ਰਹਿ ਕੇ ਆਈ ਆ, ਕੀ ਗੱਲ ਹੋਈ ਸੀ ਉੱਥੇ? ਤੇ ਕਿਤੇ ਮੈਨੂੰ ਨਾ ਇੰਨੀ ਸ਼ਰਮ ਆਵੇ ਤੇ ਮੈਂ ਤੇ ਕਿਤੇ ਅੱਖਾਂ ਨਹੀਂ ਤਾਂ ਚੁੱਕਣ ਜੋਗੀ ਰਹੀ ਕਿਤੇ, ਇੰਨਾ ਇਹਨੇ ਸਾਡਾ ਜਲੂਸ ਕਢਾ ਛੱਡਿਆ ਵਾ।
ਮਾਤਾ, ਤੂੰ ਗਈ ਕੀ ਕਰਨੀ ਸੀ ਹੈਂ? ਉਹ ਤੀਜੀ ਪੱਤੀ ਭੋਗ ਸੀ, ਜੇ ਉਹਨਾਂ ਸੁਨਾਹ ਘੱਲ ਹੀ ਦਿੱਤਾ ਸੀ ਤੇ ਤੂੰ ਰਹਿਣ ਦਿੰਦੀ। ਹੋਰ ਤੇ ਪੱਤੀ 'ਚ ਕੋਈ ਵੀ ਨਹੀਂ ਗਿਆ। ਹੋਰ ਕੀ ਜਾਣਾ ਸੀ, ਆਪਣੇ ਗੁਆਂਢੀ ਨਹੀਂ ਗਏ, ਉਹ ਵੀ ਸਾਰੇ ਘਰੇ ਫਿਰਨ ਦੇ ਸੀ ਤੇ ਤੂੰ ਐਵੇਂ ਚੱਲ ਗਈ ਉੱਥੇ। ਤੇ ਲੋਕੀ ਨਹੀਂ ਗੱਲ ਭੁਲਾਉਂਦੇ, ਭਾਵੇਂ ਅਸੀਂ ਭੁਲਾ ਦਈਏ ਜਿਨ੍ਹਾਂ ਦੇ ਘਰ ਹੋਈ ਆ। ਲੋਕੀ ਤਾਂ ਰੱਖਦੇ ਆ ਦੋ ਦੋ ਸਾਲ ਗੱਲਾਂ ਚੇਤੇ ਵੀ ਕਿਸੇ ਨੂੰ ਗੱਲ ਕਰਾਂਗੇ, ਤੇ ਤੂੰ ਐਵੇਂ ਮੂੰਹ ਚੁੱਕ ਕੇ ਚੱਲ ਗਈ ਉੱਥੇ, ਨਾਲ ਸਾਡੀ ਬੇਇੱਜ਼ਤੀ ਕਰਾਉਣ ਡਈ।
ਲਵਲੀ, ਜੇ ਕੋਈ ਸੱਦੇ ਨਾ ਤੇ ਸਰੀਕੇ ਦੇ ਵਿੱਚ ਜਾਣਾ ਹੀ ਪੈਂਦਾ ਵਾ, ਬੜਾ ਕੁਝ ਵੇਖਣਾ ਪੈਂਦਾ ਵਾ।
ਉਹ ਵੇਖਣਾ ਤੇ ਪੈਂਦਾ ਵਾ, ਤੇ ਪਰ ਹੁਣ ਲੋਕਾਂ ਨੇ ਤੇ ਗੱਲਾਂ ਕਰ ਕਰ ਮਾਰਤਾ ਨਾ। ਕੀ ਜਵਾਬ ਦਿੰਦੀ ਹੋਏਗੀ ਉੱਥੇ ਵੀ ਮੈਂ ਦੋ ਦਿਨ ਜੇਲ੍ਹ 'ਚ ਰਹਿ ਕੇ ਆਈ ਆ?
ਵੀ ਮੈਂ ਕੀ ਜਵਾਬ ਦੇਣਾ ਸੀ, ਮੈਂ ਤੇ ਚੁੱਪ ਹੀ ਕੀਤੀ ਰਹੀ ਵੀ ਹੁਣ ਕਹਿ ਲੈਣ ਜੋ ਲੋਕਾਂ ਨੇ ਕਹਿਣਾ, ਪਰ ਸ਼ਰਮ ਤੇ ਇਹਨੂੰ ਚਾਹੀਦੀ ਸੀ ਨਾ ਮਾੜੀ ਮੋਟੀ। ਤੇ ਕੋਈ ਗੱਲ ਨਹੀਂ, ਮੈਨੂੰ ਕਿਹੜੀਆਂ ਭੁੱਲ ਗਈਆਂ ਵਾ, ਮੇਰੇ ਵੀ ਦਿਲ 'ਚ ਹੀ ਆ, ਤੇ ਇੱਕ ਨਾ ਇੱਕ ਦਿਨ ਮੈਂ ਇਹ ਬਦਲਾ ਤੇ ਲੈ ਕੇ ਹੀ ਛੱਡੂ ਇਹਦੇ ਕੋਲੋਂ।
ਉਹ ਇਹਨਾਂ ਨੂੰ ਹੁਣ ਦਿਲ 'ਚ ਹੀ ਰੱਖ, ਠੀਕ ਆ ਨਾ? ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵਾ।
ਤੇ ਨਾਲੇ ਘਰ ਕੋਈ ਵੀ ਨਹੀਂ ਸੀ।
ਵੇ ਘਰ ਕੋਈ ਨਹੀਂ ਸੀ, ਮੈਂ ਤੇ ਉਹਨੂੰ ਘਰੇ ਛੱਡ ਕੇ ਗਈ ਸੀ। ਨਾਲੇ ਮੈਂ ਉਹਨੂੰ ਕਹਿ ਕੇ ਗਈ ਸੀ ਵੀ ਜਦੋਂ ਉਹ ਆਊਗਾ ਉਹਨੂੰ ਪਾਣੀ ਬਣਾ ਕੇ ਦੇ ਦੀ। ਉਹ ਕਿੱਥੇ ਚਲ ਗਈ ਸੀ?
ਨਾ ਉਹਨੇ ਕਿੱਥੇ ਸੀ, ਚਾਚੀ ਲਾਗੇ ਬੈਠੀ ਸੀ ਉਹ। ਹੋਰ ਉਹਨੇ ਕਿੱਥੇ ਜਾਣਾ? ਤੂੰ ਉਧਰ ਨੂੰ ਚਲ ਗਈ ਤੇ ਉਹ ਉਹਨਾਂ ਘਰ ਚਲ ਗਈ ਤੇ ਮੈਂ ਬੰਬੀ ਤੇ ਸੀ।
ਨਹੀਂ ਤੇ ਜਦੋਂ ਇਹਨੂੰ ਮੈਂ ਕਹਿ ਕੇ ਗਈ ਸੀ ਤੇ ਇਹਦਾ ਫਰਜ਼ ਨਹੀਂ ਸੀ ਬਣਦਾ ਘਰ ਰਹਿਣ ਦਾ? ਇਹ ਚਾਚੀ ਵੱਲ ਕੀ ਲੈਣ ਗਈ ਭਲਾ?
ਓਏ ਉਹ ਤਾਂ ਮੈਂ ਉਦੋਂ ਹੀ ਵੇਖ ਲਿਆ ਜਦੋਂ ਮੈਂ ਆਇਆ ਸੀ, ਤੇ ਮੇਰੇ ਵੱਲ ਵੇਖ ਕੇ ਫਿਰ ਆ ਗਈ ਤੇ ਫਿਰ ਪਾਣੀ ਬਣਾ ਕੇ ਦਿੱਤਾ ਇਹਨੇ ਮੈਨੂੰ। ਤੇ ਤੂੰ ਘਰੇ ਰਿਹਾ ਕਰ।
ਵੇਖ ਲੈ ਐਦਾਂ ਦੇ ਕੰਮ ਕਰਦੀ ਓ। ਲਵਲੀ, ਜਾਣਾ ਆਉਣਾ ਵੀ ਪੈਂਦਾ ਹੀ ਆ ਕਿਤੇ। ਦੱਸ ਮੈਂ ਨਾ ਜਾਊਂਗੀ ਤੇ ਹੋਰ ਕੌਣ ਜਾਊਗਾ? ਜੇ ਅੱਜ ਅਸੀਂ ਕਿਸੇ ਦੇ ਘਰ ਜਾਵਾਂਗੇ ਤੇ ਕੱਲ ਨੂੰ ਕੋਈ ਸਾਡੇ ਘਰ ਵੀ ਆਊਗਾ।
ਤੇ ਨਾਲੇ ਇੱਕ ਖੁਸ਼ਖਬਰੀ ਹੋਰ ਸੁਣ ਲਾ।
ਉਹ ਕਿਹੜੀ ਖੁਸ਼ਖਬਰੀ ਵੇ?
ਜਿਹੜੀ ਗਵਾਂਢਣ ਦੀਆਂ ਤੂੰ ਸਿਫਤਾਂ ਕਰਦੀ ਸੀ ਨਾ ਵੀ ਨਹੁੰ ਬੜੀ ਚੰਗੀ ਆ, ਅਗਲਿਆਂ ਨੇ ਕੱਢਤੀ ਉਹ ਘਰੋਂ।
ਹਾਏ, ਘਰੋਂ ਕੱਢਤੀ ਵੇ? ਉਹ ਕਦੋਂ?
ਉਹ ਸਾਨੂੰ ਤੇ ਪਤਾ ਹੀ ਨਹੀਂ ਸੀ ਲਾਗੇ, ਮੈਨੂੰ ਦੱਸਣ ਡਿਆ ਸੀ ਕੋਈ ਬੰਦਾ, ਜਿੱਦਣ ਗਏ ਸੀ ਨਾ ਇਹ ਸ਼ਹਿਰ ਸਾਰੇ ਜਾਣੇ ਤੇ ਉਦਣ ਕੰਮ ਹੋਇਆ ਹੀ ਉਹ ਆ।
ਵੇਖ ਲੈ ਲਵਲੀ ਓਦਾਂ ਲੋਕਾਂ ਦੀਆਂ ਚਾਲਾਂ। ਜਿੱਦਣ ਸਾਡੇ ਘਰ ਸੀ ਨਾ ਤੇ ਉਦਣ ਕੰਧਾਂ ਨਾਲ ਲੱਗ ਲੱਗ ਕੇ ਸੂਹਾਂ ਲੈਂਦੇ ਸੀ, ਤੇ ਹੁਣ ਆਪਣੇ ਘਰ ਦੀ ਕਿਤੇ ਇਹਨਾਂ ਨੇ ਨਾ ਪਿਸਕ ਨਹੀਂ ਬਾਹਰ ਨਿਕਲਣ ਦਿੱਤੀ ਵੀ ਸਾਡੇ ਘਰ ਕੀ ਹੋਇਆ। ਤੇ
ਉਹ ਆ ਜਿਹੜੇ ਤਿੰਨ ਕੁ ਹਫ਼ਤੇ ਹੋ ਗਏ ਆ, ਸੋਨੇ ਦਾ ਰਫੜ ਨਹੀਂ ਪਿਆ ਇਹਨਾਂ ਘਰ, ਤੇ ਚਾਚੀ ਨੂੰ ਬਾਹਰ ਕੱਢਤਾ ਸੀ ਇਹਨਾਂ ਨੇ। ਤੇ ਹੁਣ ਪਤਾ ਨਹੀਂ ਉਹ ਮਾਸੀ ਨੂੰ ਕਿੱਥੋਂ ਪਤਾ ਲੱਗਾ ਈ ਉਹ, ਤੇ ਸੰਦੀਪ ਦੀ ਮਾਂ ਦਾ ਨਾਂ ਲੱਗਣ ਡਿਆ ਈ ਉਹ, ਤੇ ਉਹਦੇ ਕੋਲ ਵੀਡੀਓ ਵਾਡੀਓ ਵੀ ਹੈਗੀ ਖਰੇ ਮਾਸੀ ਕੋ, ਤੇ ਉਹਨਾਂ ਬਾਹਰ ਕੱਢਤਾ ਈ ਹੁਣ ਉਹਨੂੰ। ਤੂੰ ਬੜੀਆਂ ਸਿਫਤਾਂ ਕਰਦੀ ਬੜੇ ਸੌਖੇ ਘਰੋਂ ਆਏ, ਲੈ ਗਈ ਅਗਲੀ ਸਭ ਕੁਝ ਲੁੱਟ ਕੇ ਇੱਥੋਂ।
ਇਹ ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਉਹ ਜਿਹੜੀ ਬਾਰਾਂ ਤਾਲੀ ਹੈ ਨਾ, ਉਹਦਾ ਹੀ ਕੰਮ ਵਾ ਇਹ, ਉਹਨੇ ਹੀ ਕੀਤਾ ਸਭ ਕੁਝ। ਵੇ ਮੈਂ ਬਥੇਰਾ ਸਾਰਿਆਂ ਨੂੰ ਕਹਿੰਦੀ ਸੀ, ਪਰ ਮੇਰੀ ਕੋਈ ਮੰਨਦਾ ਸੀ?
ਹੂੰ ਉਹ ਤੂੰ ਕਹਿੰਦੀ ਸੀ ਨਾ ਸੌਖੇ ਬੜੇ ਆ ਘਰੋਂ, ਤੇ ਸਭ ਕੁਝ ਲੈ ਗਈ ਕਿ ਨਹੀਂ ਇੱਥੋਂ?
ਪਰ ਲਵਲੀ, ਮੈਨੂੰ ਇਹ ਨਹੀਂ ਪਤਾ ਵੀ ਇਹ ਆਪਣੇ ਪਿੱਛੇ ਦੇ ਆਈ ਸਭ ਕੁਝ।
ਹੂੰ ਸੌਖਿਆਂ ਨੂੰ ਕੀ ਇਹ ਚੱਟਣਾ ਵਾ? ਤੂੰ ਇਹਨੂੰ ਜੋ ਪੈਣੀ ਆ ਭੱਜ ਭੱਜ ਕੇ, ਜੇ ਰੋਟੀ ਮਿਲਦੀ ਆ ਨਾ ਮੰਜੇ ਤੇ ਤੇ ਖਾਈ ਜਾ ਅਰਮਾਨ ਨਾਲ। ਉਹ ਵੇਖ ਲਾ ਸੌਖੇ ਘਰ ਦੀ ਨੇ ਚੰਦ ਚਾੜਿਆ ਕਿ ਨਹੀਂ?
ਵੇ ਰੋਟੀ ਤੇ ਮੈਂ ਖਾਈ ਜਾਊਂਗੀ, ਪਰ ਜਿਹੜੀ ਮੈਂ ਤੈਨੂੰ ਗੱਲ ਕਹੀ ਸੀ ਤੂੰ ਉਹ 'ਤੇ ਵੀ ਅਸਰ ਕੀਤਾ ਕਿ ਨਹੀਂ ਕੀਤਾ?
ਹੁਣ ਹੌਸਲੇ ਨਾਲ ਗੱਲ ਖੋਲੂੰਗਾ ਉਹਦੇ ਸਾਹਮਣੇ, ਹੁਣ ਸਿੱਧਾ ਥੋੜਾ ਕਹਿ ਦੇਣਾ ਉਹਨੂੰ ਮੈਂ ਜਾ ਕੇ ਵੀ ਸਾਨੂੰ ਨਿਆਣਾ ਚਾਹੀਦਾ ਵਾ।
ਵੇ ਜਿਹੜਾ ਵੀ ਕੰਮ ਕਰਨਾ ਨਾ ਛੇਤੀ ਕਰ। ਮੈਂ ਤਾਂ ਅੱਗੇ ਬਥੇਰੀਆਂ ਲੋਕਾਂ ਦੀਆਂ ਸੁਣ ਲਈਆਂ ਵਾ, ਹੁਣ ਨਹੀਂ ਮੇਰੇ ਕੋਲ ਸੁਣੀਆਂ ਜਾਂਦੀਆਂ।
ਮਾਤਾ ਲੋਕਾਂ ਦੀਆਂ ਨਾ ਸੁਣਿਆ ਕਰ, ਠੀਕ ਆ ਨਾ? ਆਂਢ ਗੁਆਂਢ 'ਚ ਤੈਨੂੰ ਪਤਾ ਹੀ ਆ ਕੀ ਹੋਣ ਡਿਆ ਵਾ, ਤੇ ਤੂੰ ਪੰਗੇ ਲੈਣੋਂ ਹਟਣਾ ਨਹੀਂ ਆ ਤੇ ਤੂੰ ਮੈਨੂੰ ਵੀ ਮਰਾਉਣਾ ਹੀ ਓ ਕਿਤੇ।
ਇੱਕ ਤੇ ਨਾ ਵੇ ਭਰਾਵਾ, ਮੈਂ ਪੰਗੇ ਕਾਹਦੇ ਲੈਣੇ ਲਵਲੀ, ਮੈਂ ਤੁਹਾਡਾ ਹੀ ਸੋਚਦੀ ਆ। ਆ ਜਿਹੜੀ ਇੰਨੀ ਜਾਇਦਾਦ ਵਾ, ਇਹ ਕੀ ਕਰਨੀ ਓ ਮੁੜ ਕੇ? ਲੋਕਾਂ ਨੇ ਸਾਂਭਣੀ ਓ। ਸਰੀਕਾ ਤੇ ਅੱਗੇ ਹੀ ਇਹੋ ਚਾਹੁੰਦਾ ਵਾ।
ਉਹ ਚੱਲ ਜਾ, ਆ ਚਿੱਟੀ ਚੁੰਨੀ ਲਾ ਜਾ ਕੇ ਤੇ ਮੈਂ ਵੇਖਾਂ ਡੰਗਰਾਂ ਵੱਲ।
ਜਾ ਵੇਖ ਲਾ ਤੂੰ ਡੰਗਰਾਂ ਵੱਲ। ਲੈ ਆਹ ਤੇ ਮੈਨੂੰ ਨਾ ਬੜੀ ਵੱਡੀ ਗੱਲ ਦੱਸ ਗਿਆ ਈ ਇਹ। ਹੁਣ ਤੇ ਨਾ ਜਿੱਦਾਂ ਉਹ ਇੱਧਰ ਆਈਆਂ ਸੀ ਨਾ, ਹੁਣ ਤੇ ਮੈਂ ਵੀ ਜਾਊਂਗੀ। ਕੋਈ ਗੱਲ ਨਹੀਂ ਸੰਦੀਪ ਕੌਰੇ, ਤੂੰ ਇੱਕ ਵਾਰੀ ਆ ਤੇ ਸਹੀ। ਜਿੱਦਾਂ ਇੱਥੇ ਆ ਕੇ ਮੈਨੂੰ ਕਰਦੀ ਸੀ ਨਾ, ਏਦਾਂ ਹੀ ਹੁਣ ਤੈਨੂੰ ਦੱਸੂਗੀ। ਹੁਣ ਮੈਂ ਬਲਦੀ ਦੇ ਉੱਤੇ ਤੇਲ ਪਾਊਂਗੀ।
ਆ ਮੁੰਡੇ ਦੀ ਮੈਨੂੰ ਸਮਝ ਨਹੀਂ ਆਉਣ ਡਈ, ਕੱਲ੍ਹ ਦਾ ਚੁੱਪ ਚੁੱਪ ਜਿਹਾ ਵਾ, ਨਾ ਕੱਲ੍ਹ ਦਾ ਕੂਣ ਬੋਲਣ ਹੀ ਡਿਆ ਵਾ ਚੱਜ ਨਾਲ। ਚੱਲ ਆਉਂਦਾ ਤੇ ਭਲਾ ਪੁੱਛਣੀ ਆ ਇਹਨੂੰ ਵੀ ਕੀ ਗੱਲ ਵਾ, ਕਿਉਂ ਨਹੀਂ ਬੋਲਣ ਡਿਆ, ਕੀ ਗੱਲ ਹੋਈ ਆ ਤੈਨੂੰ?
ਕੀ ਬਣਾਉਣ ਲੱਗੇ ਮੰਮੀ?
ਬਣਾ ਤੇ ਮੈਂ ਦਲਜੀਤ ਕੋਲ ਲਾਉਂਗੀ, ਪਰ ਤੈਨੂੰ ਕੀ ਗੱਲ ਵਾ, ਕੱਲ੍ਹ ਦਾ ਚੁੱਪ ਚੁੱਪ ਜਿਹਾ ਵਾ, ਕੀ ਗੱਲ ਵਾ?
ਨਹੀਂ ਮੰਮੀ, ਕੋਈ ਗੱਲ ਨਹੀਂ ਇਦਾਂ ਦੀ।
ਨਹੀਂ, ਗੱਲ ਕੋਈ ਹੈਗੀ ਆ, ਮੈਨੂੰ ਦੱਸ ਦੇ, ਆਪਣੇ ਨਿਆਣਿਆਂ ਢਿੱਡ 'ਚ ਹੀ ਨਾ ਰੱਖੀ।
ਗੱਲ ਮੰਮੀ ਇਦਾਂ ਵਾ ਵੀ ਕੱਲ ਨਾ ਉਹਨਾਂ ਮਾਵਾਂ ਧੀਆਂ ਦਾ ਫੋਨ ਆਇਆ ਸੀ।
ਹੂੰ ਅੱਛਾ।
ਚੰਗੀਆਂ ਤਾਂ ਠਾਂ ਹੋਈਆਂ ਮੇਰੇ ਨਾਲ। ਕੱਲ ਨਾ ਮੰਮੀ ਮਾਵਾਂ ਧੀਆਂ ਦਾ ਫੋਨ ਆਇਆ ਸੀ, ਮੈਨੂੰ ਤੇ ਫਿਰ ਖਿਝ ਇੰਨੀ ਚੜੀ ਨਾ, ਮੇਰੇ ਜੋ ਮੂੰਹ ਆਇਆ ਨਾ ਮੈਂ ਉਹੀ ਸੁਣਾਇਆ। ਫਿਰ ਐਦਾਂ ਇਦਾਂ ਦੀਆਂ ਗੱਲਾਂ ਕਰਨੀਆਂ ਨਾ, ਉਹ ਮਾਂ ਦੀ ਸੁਣ ਲਾ ਤੂੰ, ਮਾਂ ਉਹ ਤੋਂ ਹੀ ਵੱਧ ਤੇਜ਼ ਵਾ। ਫਿਰ ਮੈਂ ਵੀ ਸੁਣਾਤੀਆਂ ਚੰਗੀਆਂ। ਮੈਂ ਕਿਹਾ ਜਿੰਨਾ ਚਿਰ ਸੋਨਾ ਨਾ ਨਾ ਲੈ ਕੇ ਆਈ, ਮੈਂ ਘਰ ਨਹੀਂ ਵਾਰਨਾ ਤੈਨੂੰ।
ਉਹਦੀ ਮਾਂ ਨਾਲ ਵੀ ਗੱਲ ਹੋਈ ਸੀ, ਕਿਤੇ ਵੱਧ ਘੱਟ ਤੇ ਨਹੀਂ ਬੋਲਿਆ ਉਹਨੂੰ ਤੂੰ?
ਉਹਦੀ ਮਾਂ ਨੂੰ ਵੱਧ ਘੱਟ ਨਹੀਂ ਬੋਲਣਾ, ਮੈਂ ਨਾ ਕਸਰ ਕੋਈ ਨਹੀਂ ਛੱਡੀ, ਚੰਗੀਆਂ ਸੁਣਾਈਆਂ। ਫਿਰ ਮੈਂ, ਮੇਰੀ ਗੱਲ ਸੁਣੋ, ਉਹਦਾ ਘਰ ਜਾਰਨ ਵਾਲੀ ਨਾ ਉਹਦੀ ਮਾਂ ਹੀ ਆ, ਸਭ ਕੁ ਉਹ ਸੁਣਾਉਂਦੀ ਆ ਉਹਨੂੰ।
ਵੀ ਚੱਲ ਸਿਆਣੀ ਸੀ ਤੂੰ, ਨਹੀਂ ਬੋ- ਬੋਲਣਾ ਇੰਨਾ ਉਹਦੇ ਨਾਲ।
ਉਹਦੀ ਗੱਲ ਛੱਡ ਦੋ ਮੰਮੀ, ਉਹ ਕਿਹੜੀ ਘੱਟ ਵਾ, ਉੜ ਪੈਂਦੀ ਸੀ ਮੈਨੂੰ, ਫਿਰ ਸੁਣਨੀਆਂ ਸੀ।
ਚੱਲ ਕੋਈ ਨਹੀਂ, ਮੈਂ ਤੇਰੀ ਮਾਂ ਵਰਗੀ ਸੀਗਾ, ਤੂੰ ਸੰਦੀਪ ਨਾਲ ਗੱਲ ਕਰ ਲੈਣੀ ਜਿਹੜੀ ਕਰਨੀ ਸੀ।
ਤੇ ਮੋਨੇ ਫੋਨ ਖੋਇਆ ਸੀ ਉਹਦੇ ਕੋਲ, ਖੋ ਕੇ ਨਾ ਫੋਨ ਤੇ ਮੇਰੇ ਨਾਲ ਕਰਨ ਲੱਗੀ ਗੱਲ, ਫਿਰ ਮੈਂ ਨਹੀਂ ਵੇਖਿਆ ਕੁਛ ਵੀ, ਜੋ ਆਇਆ ਮੂੰਹ 'ਚ ਬੋਲਦਾ ਫਿਰ ਮੈਂ ਤੇ।
ਦਲਜੀਤ, ਜੇ ਤੈਨੂੰ ਫੋਨ ਆਇਆ ਸੀ ਨਾ ਤੇ ਤੂੰ ਵੱਧ ਘੱਟ ਨਹੀਂ ਬੋਲਣਾ, ਫੇਰ ਵੀ ਉਹ ਰਿਸ਼ਤੇਦਾਰੀ ਦਾ ਕੰਮ ਵਾ, ਫੇਰ ਵੀ ਜਾਣਾ ਆਉਣਾ ਤੁਸੀਂ ਉੱਥੇ ਹੀ ਆ ਤੇ ਬੁਰੇ ਲੱਗੀਦਾ ਵਾ ਇਸ ਤਰ੍ਹਾਂ। ਜੇ ਹੁਣ ਉਹ ਜਈ ਮਾਂ ਤੇਰੀ ਇਹ ਤੇ ਜਈ ਉਹ ਸੀਗਾ, ਤੇ ਉਹਦੇ ਨਾਲ ਤੂੰ ਇੰਨਾ ਨਹੀਂ ਵੱਧ ਘੱਟ ਹੋਣਾ। ਸੰਦੀਪ ਨਾਲ ਜਿਹੜੀ ਗੱਲ ਕਰਨੀ ਉਹ ਤੂੰ ਕਰ ਲੈਂਦਾ ਉਹਦੇ ਨਾਲ, ਤੂੰ ਤੇ ਇਸ ਤਰ੍ਹਾਂ ਕਰਨ ਡਿਆ ਜਿੱਦਾਂ ਮੁੜ ਕੇ ਰਿਸ਼ਤੇਦਾਰੀ ਨੀ ਗਾ ਰੱਖਣੀ ਗਾੜੀ।
ਮੰਮੀ ਮੈਨੂੰ ਤੁਸੀਂ ਦੱਸੋ, ਇਹੋ ਜਿਹੇ ਬੰਦਿਆਂ ਨਾਲ ਕਾਹਦੀ ਰਿਸ਼ਤੇਦਾਰੀ ਰੱਖਣੀ ਆ, ਜੋ ਘਰ 'ਚ ਹੀ ਚੋਰੀਆਂ ਕਮਾਉਣ ਡਿਆ ਪਏ ਆ, ਤੇ ਨਾਲ ਕਰਨਾ ਕੀ ਆ? ਮੈਂ ਤਾਂ ਕਹਤਾ ਉਹਨੂੰ, ਉਹਦੀ ਮਾਂ ਨੂੰ, ਇੱਥੇ ਬਿਠਾ ਛੋੜੇ ਨੂੰ ਸਾਰੀ ਉਮਰ ਹੀ ਲੱਗ ਜੂਗਾ ਪਤਾ ਤੈਨੂੰ।
ਦਲਜੀਤ, ਇੰਨੀ ਟੈਨਸ਼ਨ 'ਚ ਨਾ ਆ ਤੂੰ, ਮੈਂ ਲੱਗੀ ਆ ਸਬਜ਼ੀ ਬਣਾਉਣ ਤੇ ਤੂੰ ਰੋਟੀ ਰਾਟੀ ਖਾ ਤੇ ਹੁਣ ਜਾਈ ਨਾ ਕਿਸੇ ਪਾਸੇ ਵੀ।
ਮੰਮੀ ਮੈਂ ਟੈਨਸ਼ਨ ਕੋ ਲੈਣੀ ਆ, ਟੈਨਸ਼ਨ ਲੈਣਾ ਉਹ ਦੋਵੇਂ ਜਾਣੀ ਆ। ਤਾਂ ਜਦੋਂ ਭਰਜਾਈ ਨੇ ਧੱਕੇ ਮਾਰੇ ਨਾ, ਫਿਰ ਲੱਗੂਗਾ ਪਤਾ ਉਹਨੂੰ। ਆਉਣਾ ਹਾਰ ਤੱਕ ਇੱਥੇ ਹੀ ਆ ਉਹਨੇ, ਕਿਤੇ ਨਹੀਂ ਜਾਂਦੀ ਉਹ।
ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਹੋਰ ਉਹਨੇ?
ਜਾਣ ਕੇ ਨਾ ਹਵਾ ਖਰਾਬ ਹੋਈ ਆ ਉਹਦੀ। ਚਲੋ ਕੋਈ ਗੱਲ ਨਹੀਂ, ਆਜੋ ਲੈ ਕੇ ਇਹਨੂੰ ਅੰਦਰ, ਠੀਕ ਹੈ ਕੱਟ।
ਕਸੂਰ ਤੇ ਸਾਰਾ ਉਹਦੀ ਮਾਂ ਦਾ ਵਾ ਤੇ ਭੁਗਤਣਾ ਤੇ ਇਹਨੂੰ ਸੰਦੀਪ ਨੂੰ ਪੈਣਾ ਵਾ। ਤਿੰਨ ਚਾਰ ਲੱਖ ਦਾ ਸੋਨਾ ਲੈ ਗਈ ਆ, ਮੁੰਡਾ ਵੀ ਕੀ ਕਰੇ, ਲਿਆਵੇ ਕਿੱਦਾਂ ਜਾ ਕੇ ਉਹਨੂੰ? ਜੇ ਕੁੜੀ ਉਹਦੇ ਨਾਲ ਵੀਡੀਓ ਬਣਾਉਂਦੀ ਤੇ ਫਿਰ ਤੇ ਮੇਰਾ ਹੀ ਨਾਂ ਸਿੱਧੋ ਸਿੱਧੀ ਲੱਗਣ ਡਿਆ ਸੀ ਵੀ ਇਹਨਾਂ ਨੇ ਵੇਚ ਲਿਆ ਵਾ ਦੋਵਾਂ ਭੈਣਾਂ ਨੇ। ਚਲੋ ਉਹਦਾ ਭਲਾ ਹੋਵੇ ਜਿਹਨੇ ਵੀਡੀਓ ਬਣਾ ਕੇ ਤੇ ਪਾਤੀ, ਉਹ ਵੀ ਮਾਵਾਂ ਧੀਆਂ ਤੋਂ ਖਰੇ ਕਿੰਨੀ ਕੁ ਔਖੀ ਆ।
ਅੱਛਾ ਅੱਛਾ। ਹੋਰ ਕੀ ਕਰਦੇ ਭਾਬੀ?
ਠੀਕ ਠੀਕ ਆ। ਚਲੋ ਵਧੀਆ ਚਾਹੀਦਾ ਵਾ। ਹਾਂਜੀ, ਇਹ ਵੀ ਵਧੀਆ, ਠੀਕ ਠਾਕ ਨੇ ਸਾਰੇ। ਅੱਛਾ ਅੱਛਾ, ਆਉਣਾ ਸੀ? ਕੋਈ ਗੱਲ ਨਹੀਂ। ਨਹੀਂ ਨਹੀਂ, ਘਰੇ ਹੀ ਨੇ ਸਵੇਰੇ। ਹਾਂਜੀ ਹਾਂਜੀ, ਦੋਵੇਂ ਜਣੇ ਆਓਗੇ? ਠੀਕ ਠੀਕ ਆ। ਚਲੋ ਕੋਈ ਗੱਲ ਨਹੀਂ, ਆ ਜਾਇਓ ਸਵੇਰੇ। ਕੋਈ ਨਹੀਂ, ਮਾੜਾ ਜਿਹਾ ਫੋਨ ਕਰ ਦਿਓ ਨਾ ਪਹਿਲਾਂ, ਮੈਂ ਤਿਆਰੀ ਕਰ ਛੱਡੂੰਗੀ। ਹਾਂਜੀ ਹਾਂਜੀ, ਚਲੋ ਠੀਕ ਜੇ ਫਿਰ ਹੈਂ। ਚੰਗਾ। ਇਹ ਵੀ ਪਤਾ ਨਹੀਂ ਕਿੱਥੇ ਗਏ ਆ। ਦੱਸ ਦਿੰਦੀ ਆ ਮਾੜਾ ਜਿਹਾ ਕਿ ਸਵੇਰੇ ਵੀਰ ਜੀ ਹੁਣਾਂ ਨੇ ਆਉਣਾ ਵਾ, ਫੇਰ ਐਵੇਂ ਕਹਿਣਗੇ ਸਾਨੂੰ ਕਿਹੜਾ ਦੱਸਿਆ ਵਾ। ਪਹਿਲਾਂ ਹੀ ਦੱਸ ਦਿੰਦੀ ਆ, ਜਿਹੜਾ ਕਿਸੇ ਪਾਸੇ ਜਾਣਗੇ ਨਾ।